ਸਤਿ ਸ੍ਰੀ ਅਕਾਲ ਜੀ। ਆਪਾਂ ਮੋਹਾਲੀ ਜ਼ਿਲ੍ਹੇ ਦੇ ਪਿੰਡ ਵਿੱਚ ਖੜ੍ਹੇ ਹਾਂ। ਇੱਥੇ ਆਪਾਂ ਨੂੰ ਜ਼ਮੀਨ ਮਿਲ ਜੂਗੀ ਰੋਡ ਤੇ, ਵਧੀਆ ਜ਼ਮੀਨ ਹੈ ਜੀ। ਚਾਲੀ ਕੁ ਲੱਖ ਰੁਪਇਆ ਕਨਾਲ ਦੀ ਡਿਮਾਂਡ ਹੈ, ਔਨ ਰੋਡ ਮਿਲ ਜੇਗੀ। ਵਧੀਆ ਲੋਕੇਸ਼ਨ ਹੈ ਜੀ, ਮੋਹਾਲੀ ਸੈਕਟਰ ਦੇ ਨੇੜੇ ਪੈਂਦਾ ਹੈ। ਦੇਖੋ, ਸੈਕਟਰ ਦੇ ਦਿਖ ਰਿਹਾ ਬਿਲਡਿੰਗ। ਵਧੀਆ ਜ਼ਮੀਨ ਹੈ। ਜੇ ਫਿਊਚਰ ਦੀ ਪਲੈਨਿੰਗ ਤੁਸੀਂ ਕਰ ਸਕਦੇ ਹੋ, ਇੱਥੇ ਕੋਈ ਗੋਡਾਊਨ ਬਣਾ ਲਓ ਜਾਂ ਕਮਰਸ਼ੀਅਲ ਕੋਈ ਕੁਛ, ਕੋਈ ਕੰਮ ਕਰਨਾ, ਕੋਈ ਕਮਰੇ ਬਣਾਉਣੇ ਆ, ਕੋਈ ਰੈਜੀਡੈਂਸ਼ੀਅਲ ਲੈਂਡ ਬਣਾਉਣੀ ਹੈ, ਤੁਸੀਂ ਬਣਾ ਸਕਦੇ ਹੋ। ਔਨ ਰੋਡ ਜ਼ਮੀਨ ਹੈ ਜੀ, ਵਧੀਆ ਸੈਕਟਰ ਦੇ ਵਿੱਚ ਪੈਂਦੀ ਹੈ, ਸੈਕਟਰ ਇੱਕ ਸੌ ਨੌ ਦੇ ਨੇੜੇ ਤੇੜੇ। ਮੋਹਾਲੀ ਡਿਸਟ੍ਰਿਕਟ ਤੇ ਮੋਹਾਲੀ ਤਹਿਸੀਲ ਦੀ ਜ਼ਮੀਨ ਹੈ ਜੀ ਇਹ। ਨਾਲ ਹੀ ਸੈਕਟਰ ਆ ਗਿਆ ਦੇਖੋ। ਇਹ ਮੋਹਾਲੀ ਜ਼ਿਲ੍ਹੇ ਦੀ ਸਭ ਤੋਂ ਵੱਡੀ ਬਿਲਡਿੰਗ ਦਿਖ ਰਹੀ, ਸੈਂਡਵੁੱਡ। ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨੜਿਨਵੇਂ ਇੱਕ ਸੌ ਬਵੰਜਾ ਉਨਤਾਲੀ ਜ਼ੀਰੋ ਨੜਿਨਵੇਂ। ਦੁਬਾਰਾ ਫੇਰ ਨੋਟ ਕਰ ਲਓ ਜੀ, ਨੜਿਨਵੇਂ ਇੱਕ ਸੌ ਬਵੰਜਾ ਉਨਤਾਲੀ ਜ਼ੀਰੋ ਨੜਿਨਵੇਂ ਸਾਡਾ ਕੰਟੈਕਟ ਨੰਬਰ ਹੈ, ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ।